ਪਿਛਲੇ ਦਿਨੀਂ himachalpradesh ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਲੈਂਦੇ ਹੋਏ ਕੁੜੀਆਂ ਦੇ ਵਿਆਹ ਦੀ ਉਮਰ 21 ਸਾਲ ਦੀ ਕਰ ਦਿੱਤੀ ਗਈ ਹੈ। ਇਸ ਫੈਸਲੇ ਦੀ ਸਾਰੇ ਦੇਸ਼ ਵਿੱਚ ਬੜੀ ਚਰਚਾ ਹੋ ਰਹੀ ਹੈ। ਸਭ ਨੂੰ ਪਤਾ ਹੈ ਕਿ 17-18 ਸਾਲ ਤੱਕ ਤਾਂ ਬੱਚੀ ਦੀ ਮਸਾਂ ਪਲੱਸ 2 ਖਤਮ ਹੋਈ ਹੁੰਦੀ ਹੈ ਤੇ ਉਹ ਮਾਨਸਿਕ ਤੌਰ ਤੇ ਅਜੇ ਇੰਨੀਆਂ ਮਜ਼ਬੂਤ ਨਹੀਂ ਹੁੰਦੀਆਂ ਕਿ ਵਿਆਹ ਵਰਗਾ ਵੱਡਾ ਫੈਸਲਾ ਲੈ ਸਕਣ। ਸਭ ਤੋਂ ਵੱਡੀ ਸਮੱਸਿਆ ਤਾਂ ਉਹਨਾਂ ਬੱਚਿਆਂ ਨੂੰ ਆਉਂਦੀ ਹੈ ਜੋ ਬਿਹਤਰ ਭਵਿੱਖ ਲਈ ਗ੍ਰੈਜੂਏਸ਼ਨ ਜਾਂ 2-4 ਸਾਲ ਦਾ ਕੋਈ ਕੋਰਸ, ਡਿਪਲੋਮਾ ਕਰਨਾ ਚਾਹੁੰਦੀਆਂ ਨੇ। ਨਿਰਸੰਦੇਹ ਉਹਨਾਂ ਨੂੰ ਵੀ ਇਸ ਫੈਸਲੇ ਨਾਲ ਜ਼ਰੂਰ ਰਾਹਤ ਮਿਲੇਗੀ। ਸਾਨੂੰ ਲੱਗਦਾ ਹੈ ਕਿ ਇਹ ਫੈਸਲਾ ਲੜਕੀਆਂ ਦੀ ਸਰੀਰਕ ਅਤੇ ਮਾਨਸਿਕ ਸਿਹਤ ਲਈ ਵੀ ਬਹੁਤ ਲਾਹੇਵੰਦ ਰਹੇਗਾ। ਇਸ ਨਾਲ ਉਹਨਾਂ ਸ਼ਰੀਫ ਮਾਪਿਆਂ ਨੂੰ ਵੀ ਸੁੱਖ ਦਾ ਸਾਹ ਮਿਲੇਗਾ ਜਿਨ੍ਹਾਂ ਨੂੰ ਇਸ ਗੱਲ ਦਾ ਤੌਖਲਾ ਲੱਗਿਆ ਰਹਿੰਦਾ ਸੀ ਕਿ ਕਿਤੇ ਉਹਨਾਂ ਦੀ ਅੱਲ੍ਹੜ ਕੁੜੀ ਨੂੰ ਕੋਈ ਮਵਾਲੀ ਗੁੰਡਾ ਧੱਕੇ ਨਾਲ ਵਰਗਲਾ ਕੇ ਵਿਆਹ ਨਾ ਕਰ ਲਵੇ। ਸਭ ਨੂੰ ਪਤਾ ਹੈ ਕਿ ਅੱਲ੍ਹੜ ਉਮਰ ਦੀਆਂ ਬੱਚੀਆਂ ਬਹੁਤ ਇਮੋਸ਼ਨਲ ਹੁੰਦੀਆਂ ਨੇ। ਉਹਨਾਂ ਨੂੰ ਇੱਕ ਬੁਆਏਫਰੈਂਡ ਤੇ ਹਸਬੈਂਡ ਦਾ ਫਰਕ ਸਮਝਣ ਲਈ ਕੁਝ ਹੋਰ ਸਮੇਂ ਦੀ ਲੋੜ ਹੁੰਦੀ ਹੈ, ਕਿਉਂਕਿ ਇਹ ਜ਼ਰੂਰੀ ਨਹੀਂ ਹੁੰਦਾ ਕਿ ਇੱਕ ਪਤੀ ਆਉਣ ਵਾਲੇ ਸਮੇਂ ਵਿੱਚ ਇੱਕ ਵਧੀਆ ਫਰੈਂਡ ਬਣੇ ਤੇ ਨਾ ਹੀ ਇਸ ਗੱਲ ਦੀ ਗਰੰਟੀ ਹੁੰਦੀ ਹੈ ਕਿ ਉਹਦਾ ਫਰੈਂਡ ਆਉਣ ਵਾਲੇ ਸਮੇਂ ਵਿੱਚ ਇੱਕ ਬਿਹਤਰ ਪਤੀ ਸਾਬਤ ਹੋਵੇ। ਸੋ ਲਾਈਫ ਦਾ ਐਡਾ ਵੱਡਾ ਫੈਸਲਾ ਲੈਣ ਵੇਲੇ ਫੀਲਿੰਗਸ ਦੇ ਨਾਲ-ਨਾਲ ਸਾਨੂੰ ਹੋਰ ਪਹਿਲੂਆਂ ਤੇ ਵੀ ਵਿਚਾਰ ਕਰਨਾ ਹੁੰਦਾ ਹੈ, ਕਿਉਂਕਿ ਇਹ ਇੱਕ ਕੌੜੀ ਸੱਚਾਈ ਹੈ ਕਿ ਵਿਆਹ ਅਸਫਲ ਹੋਣ ਦੀ ਸੂਰਤ ਵਿੱਚ ਸਭ ਤੋਂ ਵੱਧ ਸੰਤਾਪ ਕੁੜੀਆਂ ਨੂੰ ਹੀ ਭੋਗਣਾ ਪੈਂਦਾ ਹੈ। ਇਸ ਲਈ ਮੈਂ ਤਾਂ ਇਹੋ ਕਹਾਂਗੀ ਕਿ ਪੰਜਾਬ ਸਰਕਾਰ ਨੂੰ ਵੀ ਲੜਕੀਆਂ ਦੇ ਵਿਆਹ ਦੀ ਉਮਰ 21 ਸਾਲ ਕਰ ਦੇਣੀ ਚਾਹੀਦੀ ਹੈ। ਇਸ ਨਾਲ ਜਿੱਥੇ ਕੰਟਰੈਕਟ ਮੈਰਿਜ ਵਾਲਾ ਧੰਦਾ ਖਤਮ ਹੋਵੇਗਾ, ਉੱਥੇ ਹੀ 21 ਸਾਲ ਦੀ ਏਜ ਤੱਕ ਪਹੁੰਚਦੇ ਪਹੁੰਚਦੇ ਇੱਕ ਲੜਕੀ ਆਪਣੇ ਚੰਗੇ ਜੀਵਨ ਸਾਥੀ ਦੀ ਸਿਲੈਕਸ਼ਨ ਹੋਰ ਵਧੇਰੇ ਸਾਵਧਾਨੀ ਤੇ ਸਿਆਣਪ ਨਾਲ ਕਰ ਸਕੇਗੀ।